ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਹਲਕਾ ਸੁਜਾਨਪੁਰ ਦੀ। ਪਠਾਨਕੋਟ ਦਾ ਹਲਕਾ ਸੁਜਾਨਪੁਰ, ਪਿੰਡ ਹੈਗਾ ਚੱਕ ਮਾਧੋ ਸਿੰਘ, ਜਿੱਥੋਂ ਇੱਕ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਆਈ ਹੈ। ਦੱਸਦੇ ਕਿ ਇੱਥੇ ਇੱਕ ਮਹਿਲਾ ਵੱਲੋਂ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਕਾਰਨ ਦੱਸਾਂਗੇ। ਕਹਿੰਦੇ ਨੇ ਕਿ ਇਹ ਜਿਹੜੀ ਮਹਿਲਾ ਹੈਗੀ ਹੈ, ਇਸ ਦਾ ਪਤੀ ਜਿਹੜਾ ਅਕਸਰ ਇਹਦੇ ਨਾਲ ਜਿਹੜਾ ਲੜਾਈ ਝਗੜਾ ਕਰਦਾ ਸੀਗਾ, ਕੁੱਟਮਾਰ ਕਰਦਾ ਸੀਗਾ। ਕਾਰਨ ਸੀਗਾ ਕਿ ਇਸ ਪਤੀ ਦੇ, ਜਿਹੜੇ ਮਹਿਲਾ ਦਾ ਪਤੀ ਸੀਗਾ, ਕਿਸੇ ਮਹਿਲਾ ਨਾਲ, ਹੋਰ ਮਹਿਲਾ ਨਾਲ ਸੰਬੰਧ ਸੀਗੇ, ਜਿਸ ਨੂੰ ਲੈ ਕੇ ਅਕਸਰ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਕਈ ਵਾਰ ਕਹਿੰਦੇ ਨੇ ਕਿ ਜਿਹੜੇ ਸਰਪੰਚਾਂ ਪੰਚਾਂ ਵੱਲੋਂ ਪੰਚਾਇਤ ਬਿਠਾ ਕੇ ਇਹਨਾਂ ਦਾ ਸਮਝੌਤਾ ਵੀ ਕਰਾਇਆ ਗਿਆ, ਪਰ ਇਸ ਦਾ ਜਿਹੜਾ ਪਤੀ ਸੀਗਾ ਬਿਲਕੁਲ ਵੀ ਜਿਹੜਾ ਸੁਧਰਿਆ ਨਹੀਂ। ਹੁਣ ਜਿਹੜਾ ਕਹਿੰਦੇ ਨੇ ਕਿ ਇਸ ਮਹਿਲਾ ਵੱਲੋਂ ਇਸ ਨੂੰ ਰੰਗੇ ਹੱਥੀ ਕਿਸੇ ਜਿਹੜੀ ਦੂਸਰੀ ਮਹਿਲਾ ਸੀਗੀ ਉਹਦੇ ਨਾਲ ਫੜਿਆ ਗਿਆ ਸੀਗਾ, ਜਿਸ ਦੇ ਚਲਦੇ ਇਸ ਮਹਿਲਾ ਵੱਲੋਂ ਤੰਗ ਪਰੇਸ਼ਾਨ ਹੋ ਕੇ ਜਿਹੜਾ ਜ਼ਹਿਰੀਲਾ ਪਦਾਰਥ ਖਾ ਲਿਆ। ਦੱਸਦੀ ਕਿ ਜਿਹੜੇ ਲੜਕੀ ਦੇ ਪਰਿਵਾਰਕ ਮੈਂਬਰ ਹੈਗੇ ਆ, ਉਹਨਾਂ ਨੇ ਜਿਹੜੀ ਹੈ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਇਸ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ। ਜੇ ਕੱਲ ਗੱਲ ਕਰੀਏ ਪੁਲਿਸ ਦੀ, ਤਾਂ ਪੁਲਿਸ ਵੱਲੋਂ ਵੀ ਜਿਹੜਾ ਅ, ਇਸ ਮ- ਪ- ਜਿਹੜਾ ਮਹਿਲਾ ਦਾ ਪਤੀ ਹੈਗਾ, ਉਹਦੇ ਉੱਤੇ ਜਿਹੜਾ ਜਿਹੜੀ ਹੈ ਅ, ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਗੱਲਬਾਤ ਸੁਣਾਉਂਦੇ ਹਾਂ ਕੀ ਮਾਮਲਾ ਸੀਗਾ ਤੇ ਕੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਜੋਤੀ ਵੱਲ।
ਤੁਹਾਡੇ ਕੀ ਲੱਗਦਾ ਸੀ ਜਿਹੜਾ ਡੈਥ ਹੋਈ?
ਮੇਰੀ ਮੇਰੀ ਸਿਸਟਰ ਸੀ। ਚਾਰ ਸਾਲ ਦਾ ਪਤਾ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ, ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ, ਉਹਨੂੰ ਮਾਰਦੇ ਵੀ ਐ ਸੀ, ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ। ਉਹ ਫਿਰ ਉੱਥੇ ਰਹਿੰਦੀ ਸੀ, ਉਹ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ। ਉਹਨੂੰ ਜਦੋਂ ਲੜਾਈ ਝਗੜਾ ਹੁੰਦਾ ਸੀ, ਉਹਨੂੰ ਵੱਖ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ। ਹੁਣ ਫੇਰ ਉਹਨਾਂ ਨੇ ਵੱਖ ਕਰ ਦਿੱਤੀ ਸੀ। ਉਹਨੂੰ ਕੋਈ ਰਾਸ਼ਨ ਪਾਣੀ ਪਾ ਕੇ ਨਹੀਂ ਸੀ ਦਿੰਦੇ, ਕੁਛ ਨਹੀਂ। ਉਹਨੂੰ ਬੜਾ ਜ਼ਿਆਦਾ ਟੌਰਚਰ ਕਰਦੇ ਸੀ। ਉਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦੇਣਾ, ਤੇਰਾ ਘਰ ਦੇ ਕੀ ਕਰ ਲੈਣਗੇ, ਤੇਰੀ ਫੈਮਿਲੀ ਕੀ ਕਰ ਲੇਗੀ। ਉਹਨੂੰ ਧਮਕੀਆਂ ਮਾਰਦਾ ਸੀ। ਉਹਨੇ ਸਾਨੂੰ ਫੋਨ ਕੀਤਾ, ਦੀਦੀ ਮੈਨੂੰ ਇਹਨੇ ਮਾਰਿਆ, ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਇਸ ਤਾਂ ਕਰਕੇ ਮੈਂ ਇਹ ਕਦਮ ਚੁੱਕ ਲਿਆ, ਮੈਂ ਦਵਾਈ ਖਾ ਲਈ ਹੈ ਤੇ ਇੱਦਾਂ ਇੱਦਾਂ ਇਹਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ, ਇੱਦਾਂ ਮੇਰੇ ਨਾਲ ਇੱਦਾਂ ਉਹ ਕੁੜੀ ਨਾਲ ਇਹਦੇ ਗਲਤ ਰਿਲੇਸ਼ਨ ਸੀ, ਉਸ ਟਾਈਮ ਵੀ ਉਸ ਕੁੜੀ ਨਾਲ ਹੀ ਸੀਗਾ ਉਹ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਨਸਾਫ ਚਾਹੀਦਾ, ਸਾਨੂੰ ਇਨਸਾਫ, ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ।
ਹਾਂਜੀ, ਅਹ ਸਾਨੂੰ ਇੰਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ, ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ। ਐਕਚੁਅਲ ਚ ਇੱਕ ਇਹ ਪੋਇਜ਼ਨ ਕੇਸ ਸੀਗਾ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੈਂਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਹੈ। ਐਕਚੁਅਲ ਚ ਉਹਦੇ ਹਸਬੈਂਡ ਦਾ ਅਹ, ਕਿਸੇ ਨਾਲ, ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਨ ਖਾ ਲਈ।
ਠੀਕ ਹੈ, ਤੇ
ਜੀ ਆਪਾਂ ਮੁਕੱਦਮਾ ਦਰਜ ਕਰ ਲਿਆ ਇਹਦੇ ਤੇ ਤੇ ਅੱਗੇ ਆਪਣੀ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਉਹ ਆਪਾਂ ਕਰ ਰਹੇ ਹਾਂ।